ਜਦ ਮੌਜੂਦਾ MP, ਸੂਬੇ ਦਾ ਸਾਬਕਾ ਉਪ ਮੁੱਖ ਮੰਤਰੀ, ਸਾਬਕਾ ਜੇਲ੍ਹ ਮੰਤਰੀ ਇਹ ਆਖ ਦੇਵੇ ਕਿ ਗੈਂਗਸਟਰ ਉਸਦੇ ਪੁੱਤ ਨੂੰ ਧਮਕੀਆਂ ਦੇ ਰਹੇ ਨੇ, ਤਾਂ ਉਸ ਸੂਬੇ ਦਾ ਕੀ ਹਾਲ ਹੋਣਾ ਹੈ, ਉਸ ਸੂਬੇ ਦੇ ਆਮ ਲੋਕ ਕਿੰਨੇ ਕੁ ਸੁਰੱਖਿਅਤ ਹੋਣਗੇ, ਇਸ ਦਾ ਅੰਦਾਜ਼ਾ ਸਹਿਜੇ ਹੀ ਲਗਾਇਆ ਜਾ ਸਕਦਾ ਹੈ। ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਤੇ ਗੁਰਦਾਸਪੁਰ ਤੋਂ ਕਾਂਗਰਸ ਪਾਰਟੀ ਦੇ ਲੋਕ ਸਭਾ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਆਪਣੇ ਐਕਸ ਹੈਂਡਲ ਤੇ ਇੱਕ ਪੋਸਟ ਸਾਂਝੀ ਕਰ ਆਖਿਆ ਗਿਆ ਹੈ ਕਿ ਉਹਨਾਂ ਦੇ ਬੇਟੇ ਉਦੈਵੀਰ ਸਿੰਘ ਰੰਧਾਵਾ ਨੂੰ ਜੇਲ੍ਹ 'ਚ ਬੰਦ ਗੈਂਗਸਟਰ ਜੱਗੂ ਭਗਵਾਨਪੁਰੀਆ ਵੱਲੋਂ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਉਹਨਾਂ ਲਿਖਿਆ, ਉਹਨਾਂ ਦੇ ਪੁੱਤਰ ਨੂੰ ਮਿਲਣ ਤੋਂ ਸਿਰਫ ਇੱਕ ਘੰਟੇ ਬਾਅਦ ਹੀ ਉਹਨਾਂ ਦੇ ਇੱਕ ਸਾਥੀ ਤੇ ਗੋਲੀਬਾਰੀ ਵੀ ਕੀਤੀ ਗਈ। ਜਾਣਕਾਰੀ ਅਨੁਸਾਰ ਫਤਿਹਗੜ੍ਹ ਚੂੜੀਆਂ 'ਚ ਸਰਦਾਰ ਪਗੜੀ ਹਾਊਸ ਤੇ ਬੀਤੇ ਕੱਲ ਮੋਟਰਸਾਈਕਲ ਸਵਾਰ ਗੋਲੀ ਚਲਾ ਕੇ ਫਰਾਰ ਹੋਏ ਸਨ ਤੇ ਰੰਧਾਵਾ ਸਾਹਿਬ ਨੇ ਇਸੇ ਘਟਨਾ ਦਾ ਜ਼ਿਕਰ ਕੀਤਾ ਹੈ।
ਮੈਂ ਇੱਕ ਚੀਜ਼ ਪੁੱਛਣੀ ਚਾਹੁੰਦਾ, ਕੱਲ ਦੱਸਣਾ ਚਾਹੁੰਦਾ ਕਿ ਮੇਰੇ ਬੇਟੇ ਕੋਲ ਕੱਲ ਇੱਕ ਮੁੰਡਾ ਮਿਲ ਕੇ ਗਿਆ, ਲੜਕਾ। ਡੇਢ ਘੰਟੇ ਬਾਅਦ ਉਹਦੇ ਡੇਰਾ ਬਾਬਾ ਅਹ ਫਤਿਹਗੜ੍ਹ ਚੂੜੀਆਂ ਜਾ ਕੇ ਉਹਦੀ ਜਿਹੜੀ ਸ਼ਾਪ ਸੀਗਾ ਸਰਦਾਰ ਪਗੜੀ ਹਾਊਸ, ਉਹਦੇ ਤੇ ਫਾਇਰਿੰਗ ਕਰਤੀ। ਇਹਦਾ ਮਤਲਬ ਉਹਨਾਂ ਨੇ ਦੱਸਿਆ ਕਿ ਆਹ ਅਸੀਂ ਕੀਤਾ ਜੀ। ਨਾਲ ਹੀ ਮੇਰੇ ਬੇਟੇ ਦੇ ਨਾਲ ਇੱਕ ਗੱਡੀ 'ਚ ਬੈਠਾ ਸੀ, ਉਹ ਕਹਿੰਦਾ ਜੀ ਆਹ ਭਾਜੀ ਕਾਲ ਆ ਰਹੀ ਹੈ ਜੱਗੂ ਭਗਵਾਨਪੁਰੀਏ ਦੀ ਆ, ਇਹ ਨੰਬਰ।
ਮਤਲਬ ਤੁਹਾਡਾ ਬੇਟਾ ਨਾਲ ਬੈਠਾ ਸੀ, ਉਸ ਉਸ ਟਾਈਮ ਕਾਲ ਕਰ ਰਿਹਾ ਜੱਗੂ ਜੇਲ੍ਹ ਚੋਂ?
ਜੇਲ੍ਹ ਚੋਂ ਨਹੀਂ, ਜੇਲ੍ਹ 'ਚ ਜਾਂ ਜਿੱਥੋਂ ਵੀ ਕਿਤੇ ਕਰ ਰਿਹਾ। ਤੇ ਉਹ ਕਹਿੰਦਾ ਜੀ ਆ, ਕਹਿੰਦੇ, ਕਹਿੰਦਾ ਚੱਕ, ਕਹਿੰਦਾ ਕਹਿੰਦਾ ਜੀ ਮੈਂ ਨਹੀਂ ਚੱਕਣੀ, ਪੰਜ ਛੇ ਮਹੀਨੇ ਤੋਂ ਇਹ ਬੰਦਾ ਗੱਡੀਆਂ ਗਾਲਾਂ ਬੜੀਆਂ ਕੱਢਦਾ ਤੇ ਮੈਂ ਨਹੀਂ ਇਹਨੂੰ ਚੱਕਣਾ। ਡੀਜੀਪੀ ਦੀ ਮੈਨੂੰ ਕਾਲ ਆਈ, ਅਸੀਂ ਕਰ ਰਹੇ ਹਾਂ। ਐਸਐਸਪੀ ਦੀ ਕਾਲ ਆਈ, ਅਸੀਂ ਕਰ ਰਹੇ ਹਾਂ। ਉਹਦੇ ਬਾਅਦ ਕੋਈ ਰਿਸਪੌਂਸ ਨਹੀਂ।
ਸੁਖਜਿੰਦਰ ਰੰਧਾਵਾ ਵੱਲੋਂ ਕੀਤੀ ਗਈ ਇਸ ਪੋਸਟ ਤੇ ਇਸ ਦਾਅਵੇ ਤੋਂ ਬਾਅਦ ਸੂਬੇ ਦੀ ਸਿਆਸਤ 'ਚ ਇੱਕ ਨਵਾਂ ਭੂਚਾਲ ਆ ਗਿਆ ਹੈ ਤੇ ਪੁਲਿਸ ਨੂੰ ਵੀ ਯਕੀਨਨ ਹੱਥਾਂ ਪੈਰਾਂ ਦੀ ਪੈ ਗਈ ਹੋਣੀ ਹੈ। ਹਰ ਕੋਈ ਜਿੱਥੇ ਇਹੋ ਮੰਗ ਕਰ ਰਿਹਾ ਹੈ ਕਿ ਇਸ ਮਸਲੇ 'ਚ ਜਲਦ ਤੋਂ ਜਲਦ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਪਰ ਸਭ ਦੇ ਜ਼ਿਹਨ 'ਚ ਇਹ ਸਵਾਲ ਵੀ ਘੁੰਮ ਰਿਹਾ ਹੈ ਕਿ ਰੰਧਾਵਾ ਸਾਹਿਬ, ਜੋ ਜੱਗੂ ਭਗਵਾਨਪੁਰੀਆ ਤੁਹਾਡੇ ਪੁੱਤਰ ਨੂੰ ਧਮਕੀ ਦੇ ਰਿਹਾ ਹੈ ਕਿ ਤੁਹਾਡੀ ਪਾਰਟੀ ਨੇ ਉਸੇ ਦੀ ਮਾਤਾ ਨੂੰ ਸਰਪੰਚ ਨਹੀਂ ਬਣਾਇਆ, ਤੇ ਗੱਲਾਂ ਤਾਂ ਕਦੇ ਤੁਹਾਡੀ ਤੇ ਭਗਵਾਨਪੁਰੀਆ ਪਰਿਵਾਰ 'ਚ ਕਥਿਤ ਨੇੜਤਾ ਨੂੰ ਲੈ ਕੇ ਵੀ ਹੁੰਦੀਆਂ ਰਹੀਆਂ ਨੇ, ਤਾਂ ਅਜਿਹੇ 'ਚ ਹੁਣ ਤੁਸੀਂ ਹੀ ਦੱਸੋ ਕਿ ਕੀ ਸਮਝੀਏ? ਤੇ ਇਹੋ ਸਵਾਲ ਹੁਣ ਅਕਾਲੀ ਦਲ ਵੀ ਪੁੱਛ ਰਿਹਾ ਹੈ।
ਸੁਖੀ ਰੰਧਾਵਾ ਸਾਹਿਬ ਨੇ ਟਵੀਟ ਕਰਕੇ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਦੇ ਬੇਟੇ ਨੂੰ ਜੱਗੂ ਭਗਵਾਨਪੁਰੀਏ ਨੇ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ। ਇਹ ਬੇਹੱਦ ਮੰਦਭਾਗੀ ਘਟਨਾ ਹੈ। ਉਦੇ ਸਾਡਾ ਭਰਾ ਹੈ। ਇਸ ਗੱਲ ਦੀ ਪੰਜਾਬ ਸਰਕਾਰ ਨੂੰ ਗੰਭੀਰਤਾ ਨਾਲ ਜਾਂਚ ਕਰਨੀ ਚਾਹੀਦੀ। ਪਰ ਨਾਲ ਹੀ ਮੇਰਾ ਸੁੱਖੀ ਰੰਧਾਵਾ ਸਾਹਿਬ ਨੂੰ ਸਵਾਲ ਹੈ ਕਿ ਇਹ ਹਾਲਾਤ ਉਰੇ ਤੱਕ ਪਹੁੰਚੇ ਕਿਉਂ? ਇਹ ਹਾਲਾਤਾਂ ਨੂੰ ਉਰੇ ਤੱਕ ਲੈ ਕੇ ਕਿਤੇ ਆਪਾਂ ਆਪ ਤਾਂ ਨਹੀਂ ਆਏ? ਕਿਉਂਕਿ ਸੁੱਖੀ ਰੰਧਾਵਾ ਸਾਹਿਬ ਤਾਂ ਲਗਾਤਾਰ ਪੁਸ਼ਤ ਪਨਾਹੀ ਕਰਦੇ ਰਹੇ ਨੇ। ਰੰਧਾਵਾ ਸਾਹਿਬ, ਜੱਗੂ ਭਗਵਾਨਪੁਰੀਏ ਦੀ ਮਾਤਾ ਜੀ ਨੂੰ ਸਰਪੰਚ ਕਿਹਨੇ ਬਣਾਇਆ? ਕਿਹੜੀ ਸਰਕਾਰ ਦੇ ਵਿੱਚੋਂ ਸਰਪੰਚ ਬਣੀ? ਔਰ ਜਦੋਂ ਜੱਗੂ ਭਗਵਾਨਪੁਰੀਆ ਜੇਲ੍ਹ ਦੇ ਵਿੱਚ ਬੰਦ ਸੀ, ਤੁਸੀਂ ਜੇਲ੍ਹ ਮੰਤਰੀ ਸੀ ਤੇ ਸ਼ਰੇਆਮ ਜੇਲ੍ਹ ਦੇ ਵਿੱਚੋਂ ਫਿਰੌਤੀ ਦੀਆਂ ਵੀਡੀਓ ਕਾਲਾਂ ਜਾਂਦੀਆਂ ਸੀ, ਉਦੋਂ ਤੁਸੀਂ ਬਤੌਰ ਜੇਲ੍ਹ ਮੰਤਰੀ ਕਿਉਂ ਨਹੀਂ ਕਾਰਵਾਈ ਕੀਤੀ? ਔਰ ਗੈਂਗਸਟਰਾਂ ਦੀ ਤੁਸੀਂ ਤੇ ਕਾਂਗਰਸ ਨੇ ਰੱਜ ਕੇ ਪੁਸ਼ਤ ਪਨਾਹੀ ਕੀਤੀ ਹੈ। ਮੁਖਤਾਰ ਅੰਸਾਰੀ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਲਿਆ ਕੇ ਕਿਹਨੇ ਰੱਖਿਆ? ਔਰ ਕੱਲਾ ਜੇਲ੍ਹ ਦੇ ਵਿੱਚ ਨਹੀਂ ਰੱਖਿਆ, ਸਹੂਲਤਾਂ ਵੀ ਦਿੱਤੀਆਂ। ਤੇ ਕਾਂਗਰਸ ਦੀ ਸਰਕਾਰ ਨੇ ਔਰ ਤੁਸੀਂ ਬਤੌਰ ਜੇਲ੍ਹ ਮੰਤਰੀ ਸੁਪਰੀਮ ਕੋਰਟ ਤੱਕ ਡਿਫੈਂਡ ਕੀਤਾ ਕਿ ਅਸੀਂ ਮੁਖਤਾਰ ਅੰਸਾਰੀ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਰੱਖਣਾ ਹੈ। ਤੇ ਇਹ ਹਾਲਾਤ ਅੱਜ ਇਸੇ ਗੱਲਾਂ ਕਰਕੇ ਪਹੁੰਚੇ ਨੇ ਕਿਉਂਕਿ ਕਾਂਗਰਸ ਦੇ ਰਾਜ ਦੇ ਵਿੱਚ ਇਹਨਾਂ ਨੂੰ ਇੰਨੀ ਖੁੱਲ੍ਹ ਦਿੱਤੀ ਗਈ ਕਿ ਅੱਜ ਇਹ ਤੁਹਾਡੇ ਆਪਣੇ ਘਰਾਂ ਤੱਕ ਪਹੁੰਚ ਗਏ।
ਉਧਰ aam aadmi party ਇਸ ਧਮਕੀ ਵਾਲੀ ਗੱਲ ਤੋਂ ਬਾਅਦ ਸੁਖਜਿੰਦਰ ਰੰਧਾਵਾ ਤੇ ਹੀ ਹਮਲਾਵਰ ਹੈ। ਆਪ ਵਾਲੇ ਵੀ ਸਵਾਲ ਪੁੱਛ ਰਹੇ ਨੇ ਕਿ ਆਖਰ ਪੰਜਾਬ 'ਚ ਕਿਸ ਦੇ ਰਾਜ ਦੌਰਾਨ ਗੈਂਗਸਟਰਵਾਦ ਸਭ ਤੋਂ ਜ਼ਿਆਦਾ ਵਧਿਆ? ਆਪ ਆਗੂਆਂ ਨੇ ਕੀ ਆਪਣੇ ਲਾਏ ਬੀਜ ਹੁਣ ਰੰਧਾਵਾ ਨੂੰ ਵੱਢਣੇ ਪੈ ਰਹੇ ਨੇ?
ਦੇਖੋ ਜੀ, ਮੈਂ ਤੇ ਇੰਨਾ ਕਹਿਣਾ ਚਾਹੂੰਗਾ ਕਿ ਜਿੰਨੇ ਵੀ ਗੈਂਗਸਟਰ ਨੇ, ਪਹਿਲਾਂ ਉਹਨਾਂ ਤੋਂ ਇਹ ਪੁੱਛ ਕੇ ਜਵਾਬ ਲੈ ਦਿਓ ਸਾਨੂੰ ਕਿ ਇਹ ਪਾਲੇ ਕਿੰਨੇ ਸੀ। ਜਿਨ੍ਹਾਂ ਨੇ ਪਾਲੇ ਸੀਗੇ, ਉਹਨਾਂ ਦਾ ਪਹਿਲਾਂ ਉਹ ਨਾਂ ਲੈ ਦੇਣ, ਦੱਸ ਦੇਣ, ਫਿਰ ਅਸੀਂ ਵੀ ਉਹਦੇ ਉੱਤੇ ਕਮੈਂਟ ਕਰ ਲਾਂਗੇ। ਅਸੀਂ ਤੇ ਕੋਈ ਗੈਂਗਸਟਰ ਪਾਲੇ ਨਹੀਂ।
ਦੇਖੋ, ਪਹਿਲੀ ਗੱਲ ਤੇ ਮਾੜੀ ਗੱਲ ਹੈ। ਪਹਿਲੀ ਗੱਲ ਜੀ। ਕਿ ਇਹਨੂੰ ਥ੍ਰੈਟ ਹੋਣਾ ਜਾਂ ਫਾਇਰਿੰਗ ਹੋਣੀ, ਇਹ ਮਾੜੀ ਗੱਲ। ਦੂਜੀ ਗੱਲ ਇਹ ਆ ਕਿ ਰੰਧਾਵਾ ਸਾਹਿਬ ਦਾ ਦਰਦ ਜਿਹੜਾ, ਉਹਨਾਂ ਨੂੰ ਹੁਣ ਆਪਾਂ ਪੜਚੋਲ ਕਰਨੀ ਚਾਹੀਦੀ ਹੈ ਕਿ ਸਰ, ਇਹ ਜਿਹੜੇ ਗੈਂਗਸਟਰ ਹੈ, ਇਹ ਲੈ ਕੇ ਕੌਣ ਆਇਆ? ਇਹ ਲੈ ਕੇ ਆਏ ਕਾਂਗਰਸੀ। ਔਰ ਜਦੋਂ ਰੰਧਾਵਾ ਸਾਹਿਬ ਹੋਮ ਮਿਨਿਸਟਰ ਸੀਗੇ, ਪੰਜਾਬ ਦੇ ਮਤਲਬ ਡਿਪਟੀ ਚੀਫ ਮਿਨਿਸਟਰ ਸੀਗੇ, ਉਦੋਂ ਉਹਨਾਂ ਕੋਲ ਡਿਪਾਰਟਮੈਂਟ ਸੀਗਾ ਜੇਲ੍ਹਾਂ ਦਾ। ਜੇਲ੍ਹਾਂ ਦੇ ਵਿੱਚ ਜਾ ਕੇ ਜੇਲ੍ਹਾਂ ਦੇ ਵਿੱਚ ਗੈਂਗਸਟਰਾਂ ਨੂੰ ਕਿੱਦਾਂ ਦੀਆਂ ਸਹੂਲਤਾਂ ਜਿਹੜੀਆਂ ਰੰਧਾਵਾ ਸਾਹਿਬ ਦਿੰਦੇ ਰਹੇ, ਉਹਦੇ ਰੰਧਾਵਾ ਸਾਹਿਬ ਨੂੰ ਪਤਾ ਹੈ। ਸਰ, ਅਸੀਂ ਤਾਂ ਪਹਿਲਾਂ ਹੀ ਕਹਿੰਦੇ ਹਾਂ ਕਿ ਜੇ ਕਿਸੇ ਦੇ ਅੱਗੇ ਟੋਏ ਪੁੱਟੋਗੇ ਤਾਂ ਟੋਏ ਤੁਹਾਡੇ ਅਗਾੜੀ ਪੁੱਟੇ ਜਾਣਗੇ।
ਦੱਸ ਦਈਏ ਕਿ ਕੁਝ ਸਾਲ ਪਹਿਲਾਂ ਸੁਖਜਿੰਦਰ ਰੰਧਾਵਾ ਦੇ ਪੁੱਤਰ ਉਦੈਵੀਰ ਸਿੰਘ ਰੰਧਾਵਾ ਉਦੋਂ ਸੁਰਖੀਆਂ 'ਚ ਆਏ ਸਨ, ਜਦੋਂ ਉਹਨਾਂ ਤੇ ਚੰਡੀਗੜ੍ਹ 'ਚ ਇੱਕ ਨੌਜਵਾਨ ਨਾਲ ਕੁੱਟਮਾਰ ਕਰ ਉਸ ਨੂੰ ਗੰਭੀਰ ਜ਼ਖਮੀ ਕਰਨ ਦੇ ਇਲਜ਼ਾਮ ਲੱਗੇ ਸੀ। ਉਸ ਸਮੇਂ ਰਾਜਾ ਵੜਿੰਗ ਵਰਗੇ ਵੱਡੇ ਲੀਡਰ ਵੀ ਉਸ ਦਾ ਬਚਾਅ ਕਰਦੇ ਨਜ਼ਰ ਆਏ ਸੀ। ਹੁਣ ਇਹ ਧਮਕੀਆਂ ਮਿਲਣ ਤੋਂ ਬਾਅਦ ਮੁੜ ਉਹਨਾਂ ਦਾ ਨਾਮ ਸੁਰਖੀਆਂ 'ਚ ਹੈ। ਖੈਰ ਪੰਜਾਬੀਓ, ਤੁਸੀਂ ਆਪਣਾ ਤੇ ਆਪਣੇ ਪਰਿਵਾਰ ਦਾ ਬਹੁਤ ਧਿਆਨ ਰੱਖਿਓ।
ਕਿਉਂਕਿ ਜੇਕਰ ਇੱਕ ਸਾਬਕਾ ਉਪ ਮੁੱਖ ਮੰਤਰੀ ਆਖ ਰਿਹਾ ਹੈ ਕਿ ਉਸਦੇ ਪੁੱਤਰ ਨੂੰ ਧਮਕੀਆਂ ਮਿਲ ਰਹੀਆਂ ਨੇ, ਉਸਦੇ ਕਰੀਬੀਆਂ ਤੱਕ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਤਾਂ ਆਮ ਆਦਮੀ ਦੇ ਰਾਜ 'ਚ ਰਹਿਣ ਵਾਲੇ ਆਮ ਲੋਕੋ, ਤੁਹਾਡਾ ਤਾਂ ਰੱਬ ਹੀ ਰਾਖਾ ਹੈ। Bureau report, P T C news.